ਕੋਸਮਾ ਪਹਿਲਾਂ ਇਹ ਜਨਾਨੀ ਸਾਡੇ ਪਿੰਡ ਦੇ ਵਿੱਚੋਂ ਕੁੜੀ ਕੱਢ ਕੇ ਲੈ ਗਈ ਸੀ ਆਪਦੀ ਸਕੂਟਰੀ ਮਗਰ ਪਿਠਾ ਕੇ ਜੋ ਸਾਡੇ ਕੋਲੇ ਉਹਦੀਆਂ ਵੀਡੀਓ ਸਾਰੀਆਂ ਪਈਆਂ ਅਸੀਂ ਇਹਨੂੰ ਭਾਲਦੇ ਰਹੇ ਪੰਚਾਇਤ ਤੌਰ ਤੇ ਪਰ ਇਹਨੇ ਫੋਨ ਚੱਕਣਾ ਬੰਦ ਕਰਤਾ ਫੋਨ ਬੰਦ ਕਰ ਲਿਆ ਫਿਰ 2-3 ਮਹੀਨੇ ਬਾਅਦ ਇਹਨੇ ਆਧਾਰ ਕਾਰਡ ਅਪਡੇਟ ਕਰਵਾ ਲਈ ਆਪਦੇ ਨਾਲੇ ਜਿਹੜੀ ਸਾਡੇ ਪਿੰਡੋਂ ਕੁੜੀ ਲੈ ਕੇ ਗਈ ਸੀ ਸਕੂਟ ਮੈਰਿਜ ਕਰਵਾ ਕੇ ਅੱਜ ਮੁੜ ਕੇ ਅਸੀਂ ਕੁਝ ਦਿਨਾਂ ਬਾਅਦ ਪਿੰਡ ਦੇ ਵਿੱਚ ਮਤਾਂ ਪਾਇਆ ਵੇ ਜੋ ਵੀ ਪਿੰਡ ਚ ਚਮਕੂਈ ਮੁੰਡਾ ਕੁੜੀ ਵਿਆਹ ਕਰਾਉਂਦਾ ਸੀ ਉਹਨੂੰ ਪਿੰਡ ਚ ਨਹੀਂ ਰਹਿਣ ਦੇਣਾ ਜੇ ਕੋਈ ਮਾਪਿਓ ਸਪੋਰਟ ਕਰਦਾ ਅਸੀਂ ਉਹਨੂੰ ਵੀ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ ਤੇ ਹੁਣ ਇਹ ਜਨਾਨੀ ਅੱਜ ਪਿੰਡ ਆ ਗਈ ਨਾਲ ਇਹਦਾ ਮੁੰਡਾ ਅਸੀਂ ਇਹਨਾਂ ਨੂੰ ਸਾਰੀ ਸੰਗਤ ਪਿੰਡੋਂ ਬਾਹਰ ਕੱਢਣ ਲੱਗੇ ਇਹਨਾਂ ਦੇ ਘਰ ਨੂੰ ਜਿੰਦਾ ਲਾਉਣ ਲੱਗੇ ਆ ਇਹਦੂਗਾ ਕੁਝ ਵੀ ਕਰ ਲੈਣਾ ਇਹ ਆਪ ਤਾਂ ਆਪ ਜ਼ਿੰਮੇਵਾਰ ਹੋਣਗੇ ਅਸੀਂ ਇਹਨਾਂ ਦਾ ਸਹੀ ਸਲਾਮਤ ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਜਿੰਦਾ ਲਾਤਾ ਧੰਨਵਾਦ ਜੋ ਅਸੀਂ ਮਤਾ ਪਾਇਆ ਹੋਇਆ ਸੀ ਉਹ ਕੁੜੀ ਭਿਉਣ ਤੋਂ ਅਸੀਂ ਪਹਿਲਾਂ ਦਾ ਪਾਇਆ ਹੋਇਆ ਸੀ ਪਰ ਇਹਨਾਂ ਨੇ ਉਸ ਨੂੰ ਲੰਗਣਾ ਕੀਤਾ ਲੰਗਣਾ ਕੀਤਾ ਉਸ ਮਤੇ ਅੱਜ ਅਸੀਂ ਉਸ ਦੀ ਇਹਨਾਂ ਨੂੰ ਸਜ਼ਾ ਦਿੱਤੀ ਆ ਤੇ ਅਸੀਂ ਇਹਨਾਂ ਦੇ ਘਰ ਨੂੰ ਜਿੰਦਾ ਲਾ ਤਾਂ ਜਿੰਦੇ ਦੀ ਭੰਨ ਤੋੜ ਹੋਈ ਇਹ ਜ਼ਿੰਮੇਵਾਰ ਹੋਣਗੇ ਇਹਨਾਂ ਦੇ ਘਰ ਨੂੰ ਜਿੰਦਾ ਲੱਗ ਚੁੱਕਿਆ ਇਦੋਂ ਬਾਅਦ ਜਿੰਦਾ ਭੰਨ ਕਰਨ ਉਹ ਖੁਦ ਜ਼ਿੰਮੇਵਾਰ ਹੋਣਗੇ ਆਪ ਦਾ ਕੋਈ ਵੀ ਸਮਾਨ ਇਹਨਾਂ ਦਾ ਚੋਰੀ ਹੋ ਜੇ ਕੋਈ ਚੋਰੀ ਹੋ ਜੇ ਕੋਈ ਇਹਨਾਂ ਦਾ ਵਾ ਕਿਸੇ ਕਿਸੇ ਦਾ ਕੋਈ ਲੇਕਾ ਦੇਕਾ ਨਹੀਂ ਇੱਥੇ ਸ੍ਰੀ ਕਾਲ ਜੀ ਅੱਜ ਪਿੰਡ ਕਾ ਲਕਲਾ ਵਿਖੇ ਸਮੂਹ ਪੰਚਾਇਤ ਇਕੱਠੀ ਹੋਈ ਹੈ ਜੀ ਸਰਪੰਚ ਸਾਹਿਬ ਦੇ ਕਰ ਕਮਲਾ ਨਾਲ ਅੱਜ ਮੀਟਿੰਗ ਸੱਦੀ ਗਈ ਉਹਦੇ 'ਚ ਅਸੀਂ ਇੱਕ ਫੈਸਲਾ ਲਿਆ ਵੀ ਜਿਹੜੇ ਮੁੰਡੇ ਕੁੜੀਆਂ ਪਿੰਡ 'ਚ ਵਿਆਹ ਕਰਾਉਂਦੇ ਆ ਉਹਨਾਂ ਨੂੰ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜਾ ਪਰਿਵਾਰ ਉਹਨਾਂ ਦੀ ਸਪੋਰਟ ਕਰੇਗਾ ਉਹਨੂੰ ਵੀ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਬਹੁਤ ਧੰਨਵਾਦ ਸਹੀ ਠੀਕ ਹੈ ਸਹੀ ਹੈ ਸਹੀ ਹੈ ਕਣਕੀ ਨਾਮ ਹੈ ਤੁਹਾਡਾ ਕਿਹੜੇ ਪਿੰਡ ਦੇ ਰਹਿਣ ਵਾਲੇ ਅਸੀਂ ਮੇਰਾ ਨਾਮ ਜਸਵੀਰ ਕੋਰਾ ਜੀ ਕਲਕਲਾਂ ਦੇ ਰਹਿਣ ਵਾਲੇ ਆ ਆਪਣੇ ਇੱਕ ਲੜਾਈ ਝਗੜਾ ਹੋਇਆ ਕੁੱਟਮਾਰ ਹੋਇਆ ਤੁਹਾਡੇ ਨਾਲ ਪੂਰਾ ਮਾਮਲਾ ਕੀ ਹੈ ਪੂਰਾ ਮਾਮਲਾ ਸਾਰਾ ਇਹ ਹੀ ਸੀਗਾ ਕੁੜੀ ਆਈ ਸੀ ਸਾਡੇ ਘਰੇ ਸਰ ਮੈਂ ਚੁਗਦੀ ਸੀ ਆਲੂ ਆਲੂ ਚੁਗਦੀ ਸੀ ਸਰ ਕੁੜੀ ਬਹਿ ਸਰਪੰਚ ਦੇ ਆਲੂ ਚੁਗਦੀ ਪੱਪੂ ਸਰਪੰਚ ਦੇ ਮੇਰਾਂ ਬੁੜੀਆਂ ਨਾਲ ਪਾਈਆਂ ਨਾਲ ਪਈ ਆਲੂ ਚੁਗਦੇ ਮੈਂ ਠੇਕੇ ਠੁਕੇ ਕਰਦੀ ਸੀਗੀ ਸਰ ਮੈਂ ਆਲੂ ਚੁਗਦੀ ਸੀਗੀ ਮੁੰਡਾ ਮੇਰਾ ਛੋਟਾ ਘਰੇ ਸੀਗਾ ਇਹ ਘਰੇ ਸੀਗਾ ਕੁੜੀ ਸਾਡੇ ਘਰੇ ਆ ਗਈ ਉਹ ਜਿਹਨੇ ਲਵ ਮੈਰਿਜ ਕਰਾਈ ਉਹ ਕੁੜੀ ਸਾਡੇ ਘਰੇ ਆ ਗਈ ਐ ਜਦੋਂ ਸਾਡੇ ਘਰੇ ਆ ਗਈ ਮੇਰੇ ਮੁੰਡੇ ਨੇ ਮੈਨੂੰ ਫੋਨ ਲਾਤਾ ਮੰਮੀ ਆਂਦਾ ਵੀ ਘਰੇ ਆ ਜਾ ਮੈਂ ਕਿਹਾ ਕੀ ਗੱਲ ਆ ਆਂਦਾ ਐ ਕਰਕੇ ਵੀ ਕੁੜੀ ਪਤਾ ਨਹੀਂ ਵੀ ਕੀਦੀ ਆਪਣੇ ਘਰੇ ਆ ਗਈ ਐ ਮੈਂ ਕਿਹਾ ਵੀ ਇਹ ਕਾ ਤੋ ਆਈ ਐ ਆਂਦਾ ਪਤਾ ਨਹੀਂ ਕਾ ਤੋ ਆਈ ਐ ਮੈਂ ਘਰੇ ਆ ਗਈਆਂ ਘਰੇ ਆ ਕੇ ਮੈਂ ਕੁੜੀ ਨੂੰ ਮਾਰੇ ਦਬਕੇ ਤੂਕੇ ਮੈਂ ਕਿਹਾ ਕੁੜਗੇ ਤੂੰ ਸਾਡੇ ਘਰੇ ਕੀ ਲੈਣ ਆਈ ਐ ਕੁੜੀ ਮਤਲਬ ਕੁੜੀਆ ਚੁੱਪ ਕਰ ਗਈ ਜਦੋਂ ਕੁੜੀ ਚੁੱਪ ਕਰ ਗਈ ਮੈਂ ਕੁੜੀ ਨੂੰ ਦਬਕਾ ਮਾਰਿਆ ਮੈਂ ਕਿਹਾ ਚੱਲ ਬਾਹਰ ਮੇਰੀ ਸਕੂਟਰੀ ਬਾਹਰ ਹੀ ਖੜੀ ਆ ਮੈਂ ਕੁੜੀ ਨੂੰ ਕੀ ਕੀਤਾ ਕੁੜੀ ਨੂੰ ਵਹਾ ਲਿਆ ਸਕੂਟਰੀ ਤੇ ਸਕੂਟਰੀ ਦੇ ਬਾਕੇ ਮੈਂ ਕੁੜੀ ਦੇ ਘਰੇ ਛੱਡ ਆਈ ਉਹਨੂੰ ਜੇ ਤਾਂ ਮੈਂ ਉਹਦੇ ਘਰੇ ਛੱਡ ਆਈ ਤੇ ਉਹਦੀ ਮਾਂ ਨਰੇਗਾ ਤੇ ਕਿਤੇ ਗਈ ਸੀਗੀ ਮੈਨੂੰ ਨਹੀਂ ਪਤਾ ਵੀ ਉਹ ਘਰੇ ਹੈਗੇ ਆ ਕਿ ਹੈ ਨਹੀਂ ਜਦੋਂ ਉਹਨੂੰ ਘਰੇ ਛੱਡ ਆਈ ਤੇ ਘਰੇ ਛੱਡ ਕੇ ਮੈਂ ਉਹਨੂੰ ਕਿਹਾ ਬਾਹਰ ਲਾ ਲਾ ਬਾਹਰ ਲਾ ਲਿਆ ਉਹਨੇ ਮੈਂ ਖੇਤ ਫੇਰ ਜਾਵੜੀ ਜਦੋਂ ਮੈਂ ਖੇਤ ਫੇਰ ਜਾਵੜੀ ਉਹ ਕੁੜੀ ਕਿਤੇ ਦਵਾਰੋਂ ਫੇਰ ਉੱਠ ਗਈ ਕਿਤੇ ਜਦੋਂ ਉੱਠ ਗਈ ਤੇ ਮੈਂ ਆ ਵੇਖਿਆ ਮੈਂ ਕਹਾਂ ਵੀ ਚਲੋ ਅਸੀਂ ਮੁੰਡੇ ਨੂੰ ਫੋਨ ਫਾਨ ਲਾਉਂਦੇ ਰਹੇ ਫੋਨ ਮੁੰਡੇ ਦਾ ਬੰਦ ਆਉਂਦਾ ਰਿਹਾ ਇਹਨਾਂ ਨੇ ਸਰ ਮੇਰੇ ਮਗਰ ਮਤਲਬ ਮੇਰੀ ਖੇਤ ਤੂੰ ਬਾਲੀ ਕਰਦੇ ਸੀਗੇ ਮੇਰੇ ਮਗਰ ਮਤਲਬ ਕਹਿੰਦੇ ਸੀ ਤੈਨੂੰ ਐ ਕਰਾਂਗੇ ਤੈਨੂੰ ਜਾਉ ਕਰਾਂਗੇ ਤੇਰਾ ਵਿੱਚ ਹੱਥਾਂ ਮੈਂ ਕਹਾਂ ਮੈਂ ਸਰ ਮੇਰਾ ਕੋਈ ਹੱਥ ਨਹੀਂ ਮੇਰੇ ਤੋਂ ਜਿੱਥੇ ਕਸਮ ਮਰਜੀ ਲੈ ਲੂ ਵੀ ਮੈਂ ਤਾਂ ਆਲੂਆਂ ਨੂੰ ਗਈਆਂ ਮੈਨੂੰ ਨਹੀਂ ਕੋਈ ਇਸ ਗੱਲ ਦਾ ਪਤਾ ਠੀਕ ਆ ਮੈਂ ਡਰਦੀ ਇਹਨਾਂ ਤੋਂ ਜਦੋਂ ਮੇਰਾ ਖੇਤ ਤੂੰ ਬਾਲਾ ਕਰਦੇ ਸੀ ਮੈਂ ਡਰਦੀ ਇਹਨਾਂ ਤੋਂ ਘਰੋਂ ਨਹੀਂ ਗਲ ਗਈ ਮੁੜ ਕੇ ਮੈਂ ਟਰੋਲੀ ਜਾਵਦੀ ਟਰੋਲੀ ਜਾ ਕੇ ਉੱਥੋਂ ਮੈਂ ਕੁੜੀ ਨੂੰ ਲੱਭਿਆ ਮੁੰਡੇ ਆਪ ਦਿਨ ਲੱਭਿਆ ਮੈਂ ਕਿਹਾ ਸ਼ਾਇਦ ਇੱਥੇ ਹੋਏ ਤੇ ਉਹਨਾਂ ਦੇ ਹੱਥ ਫੜਾਵਾਂਗੇ ਆਪਾਂ ਉੱਥੋਂ ਮੈਨੂੰ ਸਰ ਨਹੀਂ ਕਿਤੋਂ ਨਹੀਂ ਲੱਭਿਆ ਜਦੋਂ ਮੈਂ ਗਾਂਦੀਆਂ ਪਾਲਦੀ ਗਈ ਰਿਸ਼ਤੇਦਾਰੀਆਂ ਦੇ ਵਿੱਚ ਮੈਨੂੰ ਕਿਤੇ ਮਿਲੇ ਨਹੀਂ ਸਾਰਾ ਮੈਂ ਹਰ ਕੇ ਫੋਨ ਬੰਦ ਕਰਤਾ ਇਹਨਾਂ ਤੋਂ ਡਰਦੀ ਨੀ ਇਹ ਮੈਨੂੰ ਮਗਰ ਧਮਕੀਆਂ ਦਿੰਦੇ ਸੀ ਸਰ ਮੈਂ ਮੁੜ ਕੇ ਕਿਤੇ ਮਤਲਬ 4 ਦਿਨ ਕਿਤੇ 5 ਦਿਨ ਕਿਤੇ 10 ਦਿਨ ਕਿਤੇ ਮੈਂ ਐਂ ਕਰਕੇ ਮਹੀਨਾ ਵੀ 2-3 ਮਹੀਨੇ ਕੱਢ ਲਏ ਤੇ ਨਾ 4 ਮਹੀਨੇ ਅਸੀਂ ਸਾਰੇ 21 ਤਰੀਕ ਨੂੰ ਘਰੇ ਆਏ ਆ ਮੈਂ ਤੇ ਮੇਰਾ ਮੁੰਡਾ ਆਏ ਸੀ ਕਪੜੇ ਚੱਕਣ ਏ ਸੀ 21 ਤਰੀਕ ਨੂੰ ਹਾਂਜੀ 21 ਤਰੀਕ ਨੂੰ ਜਦੋਂ ਅਸੀਂ ਘਰੇ ਆਏ ਆ ਸਾਰਾ ਅਸੀਂ ਕਹਿ ਆ ਵੀ ਅਸੀਂ ਮੋੜੀ ਜਾਣਾ ਸੀਗਾ ਅਸੀਂ 10 ਮਿੰਟ ਰਹਿਣਾ ਸੀਗਾ ਪਤਾ ਨਹੀਂ ਸਾਰੇ ਉਹਨਾਂ ਨੂੰ ਕਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ ਸਾਰਾ ਸਰਪੰਚ ਆਇਆ ਨਾਲ ਸਰਪੰਚ ਆ ਕੇ ਇਹ ਕੌਣ ਆ ਸਰਪੰਚ ਦੇ ਸਰਪੰਚ ਜੀ ਚੈਨਾ ਸਰਪੰਚ ਸੀਗਾ ਜਦੋਂ ਚੈਨਾ ਸਰਪੰਚ ਘਰੇ ਆ ਆਪ ਸਰਪੰਚ ਹਾਂਜੀ ਇਹ ਨਹੀਂ ਆਪ ਨਹੀਂ ਜੀ ਇਹਦੀ ਘਰ ਵਾਲੀ ਸਰਪੰਚ ਨਹੀਂ ਆ ਮਤਲਬ ਇਹ ਸਰਪੰਚ ਆ ਰਾਇਆ ਇਹ ਕਰਦਾ ਸਰਪੰਚੀ ਤੇ ਮਤਲਬ ਐਂ ਕਰਕੇ ਜਦੋਂ ਇਹਨਾਂ ਮੁੰਡੇ ਨੂੰ ਆਵਾਜ਼ ਮਾਰੀ ਮੁੰਡੇ ਨੂੰ ਕਹਿੰਦਾ ਬਾਹਰ ਨਿਕਲ ਇਹ ਬਾਹਰ ਨਿਕਲ ਆਇਆ ਮੁੰਡੇ ਨੂੰ ਉਹਨੇ ਸਰਪੰਚ ਨੇ ਫੜ ਲਿਆ ਕੁੱਟਮਾਰ ਕੀਤੀ ਆ ਸਰਪੰਚ ਨੇ ਮੁੰਡੇ ਨੂੰ ਕੀਤੀ ਆ ਜਿਹੜੀਆਂ ਨਾਲ ਬੁੜੀਆਂ ਆਈਆਂ ਸੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ ਉਹਨਾਂ ਨੇ ਸਾਰੋਂ ਨਾਲੇ ਤਾਂ ਮੇਰੇ ਜੁੰਡੇ ਪੱਟੇ ਆ ਨਾਲੇ ਮੇਰੇ ਸਿਰ 'ਚ ਸੱਟ ਆ ਨਾਲੇ ਮੇਰੇ ਦੋਵੇਂ ਗੁੱਟ ਤੋੜਤੇ ਉਹਨਾਂ ਨੇ ਮੇਰੇ ਤੋਂ ਸਾਰਾ ਨਾਂ ਰੋਟੀ ਪੱਕ ਦੀ ਨਾਲੇ ਮੇਰੇ ਪੱਸਲਿਆਂ ਤੇ ਸੱਟ ਆ ਸਾਡਾ ਮਤਲਬ ਕਿਹਨੇ ਕਿਹਨੇ ਸੀ ਤੁਹਾਨੂੰ ਕੁੱਟਿਆ ਮੈਨੂੰ ਜੀ ਸਰ ਇੱਕ ਮੰਦਰ ਦੇ ਘਰ ਵਾਲੀ ਕੁਲਦੀਪ ਆ ਇੱਕ ਕੁੱਟਿਆ ਮੈਨੂੰ ਨਿੰਦਰ ਨਿੰਦਰ ਦੇ ਘਰ ਵਾਲੀ ਆ ਉਹ ਵੀ ਕੁਲਦੀਪ ਹੀ ਆ ਸਰ ਕਿਸ ਦੇ ਪਰਿਵਾਰ ਵਾਲੇ ਨਹੀਂ ਜੀ ਸਰ ਕੁੜੀ ਦੇ ਪਰਿਵਾਰ ਵਾਲੇ ਨਹੀਂ ਇਹ ਬਾਹਰੋਂ ਆ ਜੀ ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਸੀ ਹੈ ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਸੀ ਕੁੜੀ ਦੇ ਪਰਿਵਾਰ ਵਾਲੇ ਪਤਾ ਨਹੀਂ ਸਰ ਇੱਥੇ ਆਏ ਸੀ ਕਿ ਨਹੀਂ ਆਏ ਸੀ ਇਹ ਨਹੀਂ ਮੈਨੂੰ ਪਤਾ ਮੈਂ ਇਹਨੂੰ ਬੌਂਦਲ ਗਈ ਮੈਂ ਇਹਨੂੰ ਕੁੱਟ ਮਾਰ ਕੇ ਇਹਨਾਂ ਨੇ ਬਦਲਾਤਾ ਮੈਨੂੰ ਬਾਅਦ ਚ ਨਹੀਂ ਪਤਾ ਲੱਗਾ ਬਾਅਦ ਚ ਸਾਡੇ ਘਰ ਨੂੰ ਲੋਕ ਲਾਤਾ ਸੀ ਇਹਨਾਂ ਨੇ ਸਕੂਟਰੀ ਮੇਰੇ ਤੋਂ ਖੋਹ ਲਈ ਸੀ ਮੁੜ ਕੇ ਸਕੂਟਰੀ ਖੋਹ ਕੇ ਮੈਂ ਦਾਖਲ ਰਹੀ ਉੱਥੇ ਮੈਨੂੰ ਸਾਡੀ ਕੋਈ ਸੁਣਾਈ ਨਹੀਂ ਹੋਈ ਸੀ ਉੱਥੇ ਵੀ ਪਰਚਾ ਦਰਜ ਕਰਾਇਆ ਸੀ ਬਿਆਨ ਲੈ ਕੇ ਆਏ ਸਾਤੋਂ ਸਾਡੀ ਕੋਈ ਸੁਣਾਈ ਨਹੀਂ ਹੋਈ ਸੀ ਉੱਥੇ ਲड़का ਲੜਕੀ ਬੱਲ ਗਈ ਦੋਨੇ ਹਾਂਜੀ ਪਬਲਿਕ ਸੈਂਟਰ ਬੋਰਡ ਦਿੱਤੀ ਪਾਸਰੇ ਕੋਈ ਕਾਰ ਨਹੀਂ ਨਹੀਂ ਕੋਈ ਸਨ ਨਹੀਂ ਕੋਈ ਨਹੀਂ ਚੱਕਿਆ ਚੰਗਾ ਨਹੀਂ ਚੱਕਿਆ ਨਾ ਹੀ ਉਹਨਾਂ ਬੁੜੀਆਂ ਨੂੰ ਸਜ਼ਾ ਮਿਲੀ ਹੈ ਨਾ ਕੋਈ ਉਹਨਾਂ ਨੇ ਕੋਈ ਤੁਸੀਂ ਹਸਪਤਾਲ ਚੋਂ ਘਰੇ ਆ ਗਏ ਤੁਹਾਡੀ ਕੋਈ ਕਾਰਵਾਈ ਨਹੀਂ ਕੱਲ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਹਾਂਜੀ ਉਹਨਾਂ ਨੂੰ ਵੀ ਮਿਲੇ ਸੀ ਉੱਥੇ ਵੀ ਨਹੀਂ ਸਾਡੀ ਕੋਈ ਸੁਣਾਈ ਹੋਈ ਉੱਥੇ ਮਤਲਬ ਅਹੀ ਮੁੜ ਕੇ ਥਾਣੇ ਆ ਗਏ ਥਾਣੇ ਵਾਲੇ ਫੋਨ ਲਾਈ ਜਾਂਦੇ ਸੀ ਥਾਣੇ ਵਾਲੇ ਤੂੰ ਮੁਲਾਜ਼ਮ ਆਏ ਆ ਜੀ ਸਾਨੂੰ ਅਹੀ ਨਿਰਾਜੀ ਨਾਵਾ ਕਰਦੇ ਹੀ ਨਾ ਸਾਨੂੰ ਕੋਈ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੇ ਨਾਲ ਸੱਟਾਂ ਦਾ ਮੁੱਲ ਦਿਓ ਵਿਜੜੀਆਂ ਬੁੜਗਾ ਨੇ ਮੇਰੇ ਸੱਟਾਂ ਮਾਰੀਆਂ ਉਹਨਾਂ ਨੂੰ ਜਿਨ੍ਹਾਂ ਨੇ ਮੇਰੀ ਮੰਦੀ ਹਾਲਤ ਕੀਤੀ ਉਨੀ ਮੰਦੀ ਹਾਲਤ ਉਹਨਾਂ ਦੀ ਕਰੋ ਹੁਣ ਮੈਨੂੰ ਲੱਗਿਆ ਹੈਗਾ ਕਿ ਤੁਸੀਂ ਜਦੋਂ ਹਸਪਤਾਲ ਚੋਂ ਆਏ ਆ ਡਰਦੇ ਮਾਰੇ ਤੁਸੀਂ ਪੁਲ ਥੱਲੇ ਰਾਤ ਵੀ ਗੱਟੀ ਆ ਹਾਂਜੀ ਅਸੀਂ ਜਿੱਦੇ ਸਾਡੇ ਛੁੱਟੀ ਮਿਲੀ ਆ ਸਾਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ ਅਸੀਂ ਜਾ ਗਏ ਅਸੀਂ ਡਕਰੂ ਵਾਲੇ ਪੁਲ ਦੇ ਥੱਲੇ ਰਾਤ ਕੱਢੀ ਆ ਉਦੋਂ ਵੀ ਅਸੀਂ ਭੁੱਖੇ ਤੇ ਅੱਜ ਰਾਤ ਨੂੰ ਪਏ ਰਹੇ ਆ ਉਵੇਂ ਪਏ ਰਹੇ ਆ ਕੱਲ ਸਾਹੀ ਦੇ ਗਾਏ ਠਾਣੇ ਕੱਲ ਨਹੀਂ ਸਾਡੀ ਗੱਲ ਸੁਣੀ ਹਰ ਕਮੜ ਕੋ ਉਧਰ ਗਏ ਸੀ ਉਧਰੋਂ ਵੀ ਨਹੀਂ ਸਾਡੀ ਸੁਣਾਈ ਹੋਈ ਹੁਣ ਮੰਗ ਕੀ ਕਰਦੇ ਆ ਅਸੀਂ ਇਹੀ ਮੰਗ ਕਰਦੇ ਆ ਸਰ ਵੀ ਜਿੰਨਾ ਬੁੜੀਆਂ ਨੇ ਮੇਰੀ ਮੰਦੀ ਹਾਲਤ ਕੀਤੀ ਆ ਉਹਨਾਂ ਦੀ ਐਵੇਂ ਹੋਣੀ ਚਾਹੀਦੀ ਆ ਇਹ ਮੁੱਲ ਮੋੜਨਾ ਚਾਹੀਦਾ ਸਾਨੂੰ ਨਾ ਕੋਈ ਸੱਟਾਂ ਨਾ ਮਿਲਿਆ ਸਾਨੂੰ ਨਾ ਕੋਈ ਉਹਨਾਂ ਨੂੰ ਸਜ਼ਾ ਹੋਈ ਆ ਪਰ ਜਿਹੜੇ ਪਿੰਡ ਦੇ ਸਰਪੰਚੋ ਉਹਦੇ ਵੱਲੋਂ ਕਿਹਾ ਗਿਆ ਕਿ ਮਤਾ ਪਾਇਆ ਗਿਆ ਸੀਗਾ ਵੀ ਮੁੰਡਾ ਕੁੜੀ ਕੋਈ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕੂਗਾ। ਮਤਾ ਸਰ ਜੇ ਮਤਾ ਪਾਇਆ ਮੁੰਡੇ ਕੁੜੀ ਦਾ ਪਾਇਆ ਮੁੰਡਾ ਕੁੜੀ ਬਾਹਰ ਆ ਮੁੰਡੇ ਕੁੜੀ ਨੂੰ ਆਪਾਂ ਨਹੀਂ ਵਾਰਦੇ ਨਾ ਹੀ ਸਾਨੂੰ ਉਹਨਾਂ ਦਾ ਪਤਾ ਜਿੱਥੇ ਮਰਜੀ ਤੁਰੇ ਫਿਰਨ ਜਿੱਥੇ ਮਰਜੀ ਨਾ ਤੁਰੇ ਫਿਰਨਾ ਪਰ ਸਰ ਜਿਹੜਾ ਮਾਪਿਓ ਆ ਮਾਪਿਓ ਕੋਈ ਨਹੀਂ ਕਹਿੰਦਾ ਵੀ ਮੇਰਾ ਧੀ ਮਾੜਾ ਕੰਮ ਕਰੇ ਤੇ ਮੇਰਾ ਪੁੱਤ ਮਾੜਾ ਕੰਮ ਕਰੇ ਕੋਈ ਕਹੂਗਾ ਸਰ ਅੱਜ ਵੀ ਤੁਹਾਡੇ ਘਰੇ ਪੁਲਿਸ ਆਈ ਸੀ। ਹਾਂਜੀ ਸਰ ਪੁਲਿਸ ਆਈ ਸੀ ਪੁਲਿਸ ਆਈ ਆ ਤਿੰਨ ਮਲਾਜਮ ਆਏ ਆ ਵੱਡਾ ਅਫਸਰ ਆ ਉਹ ਆਇਆ ਉਹਨਾਂ ਨੇ ਸਾਡੇ ਮਤਲਬ ਖੜ ਕੇ ਸਾਡੀ ਵੀਡੀਓ ਵੀਡੀਓ ਬਣਾ ਲਈ ਵੀਡੀਓ ਬਣਾ ਕੇ ਲਾ ਕੇ ਉਹ ਮੈਨੂੰ ਉਹ ਮੈਨੂੰ ਕਹਿੰਦੇ ਸੀ ਸਰ ਵੀ ਵਿਆਹਸ ਲਾ ਪੱਟਾ ਲਾ ਆਹ ਲਾ ਦੇ ਮੈਂ ਕਿਹਾ ਵੀ ਸਰ ਮੇਰੇ ਦਰਦ ਹੁੰਦਾ ਵਾ ਵੀ ਕਿ ਸਹੀ ਖੜ ਜਾ ਉਹ ਤੱਕੇ ਨਾ ਉਹਨਾਂ ਨੇ ਵੀ ਵੀਡੀਓ ਵੀਡੀਓ ਬਣਾ ਕੇ ਲਗਾਏ ਆ ਤੇ ਇਹ ਨਹੀਂ ਪਤਾ ਵੀ ਸਾਥੋਂ ਕਾਦੇ ਆ ਵੀਡੀਓ ਬਣਾ ਕੇ ਲਗਾਏ ਕਾ ਤੋ ਸੈਨ ਕਰਾ ਕੇ ਲਗਾਏ ਕਿ ਨਾ ਮੈਂ ਤੁਹਾਡਾ ਕਿਹੜੇ ਪਿੰਡ ਦੇ ਰਹਿਣ ਵਾਲਿਓ ਤੁਹਾਡੇ ਨਾਲ ਜਿਹੜੀ ਕਟਮਾਰ ਹੋਈ ਤੁਹਾਡੇ ਮਾਤਾ ਨਾਲ ਕੀ ਮਾਮਲਾ ਕੀ ਹੈ ਬੁਰਾ ਮੇਰਾ ਨਾਮ ਗਵਿੰਦਾ ਜੀ ਤੇ ਆਪਣਾ ਕਟ ਮਾਰ ਰੇ ਸਰਪੰਚ ਨੇ ਕਰਵਾਈ ਹੈ ਘਰੇ ਆ ਕੇ ਤੇ 21 ਤਰੀਕ ਨੂੰ ਅਸੀਂ ਮੈਂ ਤੇ ਮੰਮੀ ਆ ਰਹੇ ਸੀ ਤਿੰਨ ਚਾਰ ਮਹੀਨੇ ਬਾਅਦ ਤੇ ਮੇਰੇ ਵੱਡੇ ਭਰਾ ਨੇ ਲਾ ਮੈਰਿਜ ਕਰਵਾਈ ਸੀ ਉਹਨਾਂ ਦਾ ਸਾਰਾ ਕੁਝ ਹੋਇਆਗਾ ਤੇ ਬਾਅਦ ਵਿੱਚ ਇਹਨਾਂ ਨੇ ਆਏ ਸੀ ਇਹ ਕੱਪੜੇ ਚੱਕਣ ਆਏ ਸੀ 21 ਤਰੀਕ ਨੂੰ 9:30 ਵਜੇ ਦੀ ਗੱਲ ਆ ਸਰਪੰਚ ਆਇਆ ਸਰਪੰਚ ਨੇ ਪਹਿਲਾਂ ਮੈਨੂੰ ਕੁੱਟਿਆ ਬਾਅਦ ਵਿੱਚ ਮੈਂ ਡੇਢ ਨੂੰ ਕੁੱਟਿਆ ਕੁੱਟਿਆ ਤੇ ਬਾਅਦ ਵਿੱਚ ਨਿਰੇਗ ਵਾਲੀਆਂ ਬੁੜੀਆਂ ਸੀ ਦੋ ਆਈਆਂ ਸੀਗੀਆਂ ਨਾਲ ਉਹਨਾਂ ਦੇ ਤੇ ਇਹ ਮੇਰੀ ਮੰਮੀ ਨੂੰ ਵੀ ਬਹੁਤ ਘੁੱਟਿਆ ਉਹਨਾਂ ਨੇ ਤੇ ਇਹਨਾਂ ਨੇ ਵੀਡੀਓ ਬਣਾ ਕੇ ਸਾਰੇ ਸੋਸ਼ਲ ਮੀਡੀਆ ਤੇ ਇਹਨਾਂ ਨੇ ਜਲੂਸ ਕੱਢਿਆ ਸਾਰਾ ਇਹ ਘਟਨਾਕਦੋਦੀ ਹੈ ਸਾਰਾ ਮਾਮਲਾ ਘਟੋਦਾ ਜਦੋਂ ਇਹ ਤੁਹਾਡੇ ਪਰਾਲੀ ਮਾਂ ਗਾਣੀ ਹੋਈ ਇਹ ਤਿੰਨ ਚਾਰ ਮਹੀਨੇ ਹੋ ਗਏ ਜੀ ਇਹ ਗੱਲ ਨੂੰ ਤੇ ਤਿੰਨ ਚਾਰ ਮਹੀਨਾ ਬਾਅਦ ਮੈਂ ਤੇ ਮੇਰੀ ਮੰਮੀ ਤੇ ਅਸੀਂ ਆਪਦੀ ਭੈਣ ਕੋਲੇ ਰਹਿੰਦੇ ਸੀਗੇ ਇਹ ਇਹ ਮਾਮਲੇ 'ਚ ਸਾਨੂੰ ਕੁਝ ਨਹੀਂ ਪਤਾਗਾ ਤੇ ਬਾਅਦ ਵਿੱਚ ਇਹ ਕੁੜੀ ਘਰੇ ਆਈ ਸੀ ਇਕੱਲੀ ਮੈਂ ਆਪਦੀ ਮੰਮੀ ਨੂੰ ਫੋਨ ਲਾਇਆਗਾ ਇਹ ਆਲੂਆਂ ਨੂੰ ਗਏ ਸੀਗੇ ਤੇ ਬਾਅਦ ਵਿੱਚ ਮੰਮੀ ਉਹਨਾਂ ਦੇ ਘਰੇ ਛੱਡਣ ਚਲੀ ਗਈ ਆ ਇਹ ਦੋਸ਼ ਲਾ ਰਹੇ ਸੀ ਕਿ ਇਹ ਲੈ ਕੇ ਗਈ ਆ ਇਹ ਦੋਸ਼ ਹੈ ਕਿ ਸਾਰੇ ਕੈਵਰੇਜ ਛੱਡਣ ਗਏ ਮਤਲਬ ਕਿ ਏਦਾਂ ਕਰਕੇ ਫਸ ਗਈ ਆ ਉਹ ਦੋਸ਼ ਏਦਾਂ ਲਾ ਰਹੀ ਆ ਕਿ ਇਹ ਲੈ ਕੇ ਗਈ ਆ ਪਿੰਡ ਦੀ ਇਹ ਮੁੰਡਾ ਮੁੰਡਾ ਕੁੜੀ ਰਹਿਣ ਵਾਲੀ ਜਿਹੜੀ ਆ ਹਾਂਜੀ ਪਿੰਡ ਦੇ ਆ ਜੀ ਤੇ ਇਹਦਾ ਕਿੰਨੇ ਮਹੀਨੇ ਪਹਿਲਾਂ ਜਿਹਨਾਂ ਨੇ ਕੋਡ ਵਿੱਚ ਕਰੋਇਆ ਲੈ ਮੈਂ ਕਰੋਇਆ ਜੀ ਤਿੰਨ ਚਾਰ ਮਹੀਨੇ ਹੋ ਗਏ ਜੀ ਤੇ ਹੁਣ ਜਿਹੜੀ ਇਹ ਪਰਸੋਂ ਘਟਨਾ ਵਾਪਰੀ ਜਿਹੜੀ ਹੈ ਹਾਂਜੀ 21 ਤਰੀਕ 9:30 ਵਜੇ ਦੀ ਗੱਲ ਹੈ ਜੀ ਉਸ ਤੋਂ ਬਾਅਦ ਕੀ ਹੋਇਆ ਬਾਅਦ ਵਿੱਚ ਕਟ ਮਾਰ ਉਹ ਉਸ ਤੋਂ ਬਾਅਦ ਜੀ ਅਸੀਂ ਕਟ ਮਾਰ ਤੋਂ ਬਾਅਦ ਅਸੀਂ ਦਾਖਲ ਹੋ ਗਏ ਸੀਗੇ ਇਹ 22 ਤਰੀਕ ਨੂੰ ਤੇ ਸੁਬਾਹ ਦਾਖਲ ਹੋਈ ਸੀ ਐਂਬੂਲੈਂਸ ਤੇ ਲੈ ਮੈਂ ਆਦੀ ਮੰਮੀ ਨੂੰ ਲੈ ਕੇ ਗਿਆ ਸੀਗਾ ਉੱਥੇ ਹਫ਼ਤਾ ਦਾਖਲ ਰਹੇ ਆ ਤੇ ਮੈਡੀਸਨ ਵਗੈਰਾ ਚੱਲ ਰਹੀਆਂ ਸੀਗੀਆਂ ਹਜੇ ਤੇ ਗੋਟ ਮਰ ਹਜੇ ਵੀ ਗੋਟਾ ਵਗੈਰਾ ਫ੍ਰੈਕਚਰ ਵਗੈਰਾ ਆਇਆਗਾ ਮਤਲਬ ਤੇ ਗੋਟ ਮਰ ਕੀਤੀ ਪਈ ਆ ਤੇ ਉਂਗਲਾ ਵਗੈਰਾ ਤਾਂ ਬਹੁਤ ਫ੍ਰੈਕਚਰ ਇਹਨਾਂ ਦੇ ਟੁੱਟੀਆਂ ਪਈਆਂ ਦੋਨੇ ਦੋਨੇ ਪਾਸੇ ਦੀਆਂ ਤੇ ਗੱਟ ਤੇ ਗੱਟ ਦੋਨੇ ਪਾਸੇ ਤੇ ਟੁੱਟੇ ਪਏ ਆ ਤੇ ਇਹਨਾਂ ਦਾ ਨਾ ਹੀ ਰੋਟੀ ਪਕਾਈ ਜਾਂਦੀ ਐ ਨਾ ਹੀ ਇਹਨਾਂ ਤੋਂ ਖਾਧੀ ਜਾਂਦੀ ਐ ਤੇ ਨਾ ਹੀ ਇਹ ਬਾਥਰੂਮ ਕਰ ਸਕਦੇ ਕੁਝ ਵੀ ਨਹੀਂ ਕਰ ਸਕਦੇ ਜਦੋਂ ਤੁਹਾਨੂੰ ਕਿਹਨੇ ਭੇਜਦਾ ਵਾਪਸ ਹਾ ਹਸਪਤਾਲ ਤੋਂ ਵਾਪਸ हां जी असी ਛੋਟੀ असी ਆਪ ਹੀ ਕਰਾ ਕੇ ਤੇ असी असी ਬਾਲਾਂ ਆਉਦੇ ਮਤਲਬ ਠਾਣੀ ਜਗ੍ਹਾ ਉਥੇ ਅਸੀਂ ਕਾਰਵਾਈ ਕੀਤੀ ਸੀਗੀ ਕਾਰਵਾਈ ਤੋਂ ਬਾਅਦ ਇਹਨਾਂ ਨੇ ਕੋਈ ਵੀ ਮਤਲਬ ਕਿ ਮੁੱਦਾ ਨਹੀਂ ਚੱਕਿਆ ਸੀਗਾ ਆਹ ਦਾ ਪਰਚਾ ਦਾਖਲ ਕੀਤਾ ਸੀਗਾ ਅਸੀਂ ਪਰਚੇ ਤੇ ਕੋਈ ਮੁੱਦਾ ਨਹੀਂ ਚੱਕਿਆ ਸੀਗਾ ਪਰਚਾ ਉਦਾਂ ਹੀ ਪਿਆ ਸੀਗਾ ਸਰਪੰਚ ਤੇ ਕਹਿਣ ਤੇ ਹੀ ਕੀਤਾ ਸੀਗੇ ਇਹਨਾਂ ਨੇ ਕੁੜੀਆਂ ਨਾਲ ਸਹਿਮਤੀ ਸੀਗੀ ਤੁਹਾਡੇ ਨਹੀਂ ਜੀ ਕੁੜੀਆਂ ਵਾਲੀ ਸਹਿਮਤੀ ਨਹੀਂ ਸੀ ਤੇ ਇਹ ਵੀ ਪਤਾ ਲੱਗਿਆ ਕਿ ਤੁਹਾਡੇ ਮੰਮੀ ਨੂੰ ਜਦੋਂ ਕੋਟ ਮਾਰ ਕੀਤੀ ਇਹ ਘਰ ਦੇ ਬਾਹਰ ਜਿੰਦਾ ਲਗਾਤਾ ਤੇ ਤੁਸੀਂ ਵੀ ਰਾਤ ਜਿਹੜੀ ਰੋਡ ਦੇ ਕਿਨਾਰੇ ਸੜਕ ਹਾਂਜੀ ਹਾਂਜੀ ਐਸੀ ਡਗਰੀ ਤੇ ਪੌਲ ਥੱਲੇ ਕੱਟੀ ਸੀ ਰਾਤ ਉੱਤਰ ਕੋਟ ਮਾਰਨ ਤੋਂ ਬਾਅਦ ਅੱਜ ਵੀ ਤੁਹਾਡੇ ਕੋਲ ਮੁਲਾਜ਼ਮ ਆਏ ਸੀਗੇ ਅੱਜ ਵੀ ਮੁਲਾਜ਼ਮ ਆਏ ਸੀ ਜੀ ਤੰਨੇ ਆਨੇ ਐਸ ਐਚ ਸਾਹਿਬ ਆਏ ਸੀਗੇ ਤੇ ਵੀਡੀਓ ਬਣਾ ਕੇ ਚਲੇ ਗਏ ਆ ਤੇ ਮੇਰੀ ਮੰਮੀ ਨੂੰ ਕਹਿ ਰਹੀ ਸੀ ਮੈਨੂੰ ਮੈਨੂੰ ਕਹਿ ਰਹੇ ਸੀਗੇ ਇਹਨਾਂ ਨੂੰ ਕਹਿੰਦੇ ਹੱਥ ਨਾ ਪਾ ਤੇ ਮਤਲਬ ਉਹਦਾ ਖੜੀ ਰਹਿੰਦੇ ਇਹ ਖੜ ਨਹੀਂ ਸਕਦੇ ਸੀ ਆਪਦੇ ਪੈਰਾਂ ਤੇ ਤੇ ਉਹਨਾਂ ਨੂੰ ਕਹਿ ਰਹੇ ਸੀਗੇ ਪੱਟਾ ਲਾ ਦੇ ਤੇ ਆ ਇਹਨਾਂ ਤੇ ਫਰੇਚਰ ਆ ਨਾ ਤਾਂ ਕਰਕੇ ਇਹ ਫਰੇਚਰ ਮਤਲਬ ਕਿ ਇਹਦੇ ਪੱਟਾ ਲਾ ਕਹਿੰਦੇ ਪੈਸੇ ਲਾ ਦੇ ਤੇ ਮੇਰੀ ਮੰਮੀ ਨਾ ਨਹੀਂ ਲਾਏਗਾ ਇਹਨਾਂ ਦੇ ਮਤਲਬ ਕਿ ਸੱਟ ਜਾਦੇ ਆ ਤੇ ਸਾਡੇ ਹੀ ਸਨਾਈਆਂ ਚ ਉਹਨਾਂ ਬੁਣਗਾਂ ਨੂੰ ਜਿਹੜੇ ਕੁੱਟਮਾਰ ਕੀਤੀ ਪਈ ਜਿਨ੍ਹਾਂ ਨੇ ਜਲੂਸ ਗੱਡਿਆ ਸਾਡਾ ਤੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਤੁਹਾਡੀ ਮੰਮੀ ਦੇ ਸੱਟਾ ਕਿੱਥੇ ਕਿੱਥੇ ਵੱਜੀਆਂ ਜੀ ਦੋਨਾਂ ਗੁੱਟਾਂ ਤੇ ਜੀ ਇੱਕ ਪਾਸੇ ਦੋਨੇ ਉਂਗਲੀਆਂ ਖੱਬੇ ਸੱਜੇ ਹੱਥ ਦੀਆਂ ਦੋਨੇ ਉਂਗਲੀਆਂ ਉਂਗਲੀਆਂ ਵਾਂ ਟੁੱਟੀਆਂ ਹੋਈਆਂ ਤੇ ਆਪਣੇ ਪੱਸਲਾਂ ਤੇ ਦੋਨੇ ਪਾਸੇ ਜੀ ਤੇ ਤੁਹਾਡੇ ਤੇ ਪਾਪਾ ਦੇ ਤੇ ਸਿਰ ਦੇ ਇਹਨਾਂ ਵਾਲ ਵੀ ਪਟੇਗੇ ਮੰਮੀ ਦੇ ਤੇ ਤੇ ਮੇਰੇ ਡੈਡੀ ਨੂੰ ਵੀ ਬਹੁਤ ਕੁਟਿਆ ਇਹਨਾਂ ਨੇ ਤੇ ਮੈਨੂੰ ਸਰਪੰਚ ਖਾਦਨ ਕੁਟ ਗਿਆ ਕਿਸ ਤਰ੍ਹਾਂ ਦੇ ਹਥਿਆਰ ਸਨ ਉਹ ਕੋਈ ਨਹੀਂ ਹਥਿਆਰ ਤੇ ਜੀ ਕੁਟ ਮਾਰ ਤੇ ਲੱਤਾ ਬਾਹਮਾ ਕੁਟਿਆ ਲੱਤਾ ਬਾਹਮਾ ਨੇ ਕੁਟਿਆ ਬਹੁਤ ਤੇ ਔਰਤਾਂ ਕੋਲੇ ਛੋਟੀ ਸੀ ਜੀ ਮੰਗ ਕੀ ਕਰੋਗੇ ਮੰਗ ਇਹੀ ਹੈ ਜੀ ਤੇ ਆਪਣਾ ਉਹਨਾਂ ਬਣੀਆਂ ਤੇ ਕਾਰਵਾਈ ਕੀਤੀ ਹੈ ਵੀ ਜੀ ਕੀ ਨਾਮ ਹੈ ਪਿੰਡ ਦਾ ਸਖਤ ਜਨ ਸਿੰਘ ਇਹ ਕਿਹੜੇ ਪਿੰਡ ਦੇ ਰਹੇ ਹੋ ਕਲ ਕਲਾਂ ਇਹ ਸਰਪੰਚ ਤੁਸੀਂ ਪਿੰਡ ਦੇ ਮੇਰੀ ਵਾਈਫ ਸਰਪੰਚ ਹੈ ਜੀ ਬੁਜੀ ਜਿਹੜਾ ਕਹਿੰਦੇ ਆ ਜੀ ਮਾਮਲਾ ਸਾਹਮਣੇ ਆਇਆ ਵੀਡੀਓ ਕੁਝ ਸਾਹਮਣੇ ਆਈਆਂ ਕਿ ਤੁਸੀਂ ਇੱਕ ਘਰ ਨੂੰ ਲੋਕ ਲਗਾ ਰਹੇ ਹੋ ਤੇ ਇੱਕ ਕੁਟਮਾਰ ਹੋਰੀ ਹੈ ਕਿਉਂ ਲੱਗੀ ਹੋਰ ਉਹ ਮਾਮਲਾ ਇਦਾਂ ਜੀ ਉਹਨਾਂ ਜਦੋਂ ਪੰਚਾਇਤ ਬਣੀ ਸੀ ਨਵੀਂ ਉਦੋਂ ਨਾ ਅਸੀਂ ਇੱਕ ਮਤਾ ਪਾਇਆ ਸੀਗਾ ਕਾਰਵਾਈ ਤੇ ਸਾਰੇ ਪਿੰਡ ਦਾ ਇਕੱਠ ਕਰਕੇ ਵੀ ਜੋ ਵੀ ਮੁੰਡਾ ਕੁੜੀ ਕੋਈ ਪਿੰਡ ਚ ਵਿਆਹ ਕਰਵਾਉਂਦਾ ਵਾ ਵੀ ਅਸੀਂ ਉਹਨੂੰ ਪਿੰਡ ਨਹੀਂ ਰਹਿਣ ਦੇਣਾ ਬਾਹਰ ਉਹ ਜਿੱਥੇ ਆਪਦਾ ਮਰਜੀ ਰਹਿਲੇਪਣਾ ਸਾਡੇ ਵੱਲੋਂ ਕੋਈ 5-4 ਕਿਲੋਮੀਟਰ ਤੇ ਪਰ ਪਿੰਡ ਚ ਨਾ ਰਵੇ ਤੇ ਜੇ ਕੋਈ ਉਹਦੇ ਪਰਿਵਾਰ ਦਾ ਕੋਈ ਬੱਚੇ ਦੀ ਮਦਦ ਕਰਦਾ ਵਾ ਵੀ ਉਹ ਵੀ ਬੱਚੇ ਦੇ ਨਾਲ ਹੀ ਪਿੰਡੋਂ ਜਾਵੇ। ਇਹ ਸਾਰੇ ਪਿੰਡ ਨੇ ਇਕੱਠਾ ਕਰਕੇ ਕੀਤਾ ਸੀਗਾ ਜੀ। ਮਤਬ ਆਇਆ ਸੀਗਾ ਜੀ। ਹਾਂਜੀ। ਤੇ ਹੁਣ ਕੀ ਹੋਇਆ? ਹੁਣ ਇਦਾਂ ਹੋਇਆ ਜੀ 4 ਮਹੀਨੇ ਪਹਿਲਾਂ ਇਹ ਲੈ ਕੇ ਗਏ ਸੀਗੇ ਕੁੜੀ ਨੂੰ ਸਾਡੇ ਪਿੰਡੋਂ। ਚਲੋ ਇਹਨਾਂ ਨੇ ਆਪਦੀ ਉਹ ਕੋਟ ਮੈਰਿਜ ਕਰਵਾ ਲਈ ਆਪਾਂ ਨੂੰ ਉਹਦੇ ਨਾਲ ਕੋਈ ੜਕਾ ਨਹੀਂ ਗਿਆ ਕਣ। ਪਰ ਇਸ ਜਨਾਨੀ ਨੂੰ ਮੈਂ ਜੋ ਜਨਾਨੀ ਹੁਣ ਇੱਥੇ ਐ ਜਸਵੀਰ ਕੌਰ ਆ। ਇਨੂੰ ਮੈਂ ਫੋਨ ਕਰਦਾ ਰਿਹਾ ਜਦੋਂ ਇਹ ਗਈ ਆ ਤੇ ਇਹਨੇ ਮੇਰਾ ਫੋਨ ਨਹੀਂ ਚੱਕਿਆ ਕੋਈ ਵੀ ਤੇ ਹੁਣ ਇਹ 4 ਮਹੀਨੇ ਬਾਅਦ ਪਿੰਡ ਆਈ ਜਦੋਂ ਪਤਾ ਲੱਗਿਆ ਤੇ ਵੀ ਚਲੋ ਪਿੰਡ ਵਾਲਿਆਂ ਨੇ ਵੀ ਇਹਨੂੰ ਕਹਿਤਾ ਵੀ ਭਾਈ ਤੂੰ ਜਾਵੜਾ ਇਥੋਂ ਘਰ ਨੂੰ ਇਹਦੇ ਨੂੰ ਤਾਲਾ ਲਗਾਤਾ ਉਹ ਇੱਕ ਦੋ ਵੀਡੀਓ ਸਾਹਮਣੇ ਆਈਆਂ ਜਿਹਦੇ ਵਿੱਚ ਕੁੱਟਮਾਰ ਵੀ ਕੀਤੀ ਜਾ ਰਹੀ ਹੈ ਉਹਨਾਂ ਨਾਲ ਤੇ ਘਰ ਨੂੰ ਵੀ ਤਾਲਾ ਲਗਾਤਾ ਉਹ ਥੋੜਾ ਜਦੋਂ ਇਹ ਇਕੱਠ ਜਾਦੇ ਹੋ ਗਿਆ ਚਲੋ ਉੱਚ ਫਿਰ ਕੋਈ ਲੋਕ ਆਉਂਦਿਆਂ ਵੀ ਰੰਸ਼ਾ ਕੱਢਣ ਲੱਗ ਪੈਂਦੇ ਆ ਤੇ ਉਹ ਲੜਕੀ ਪਰਿਵਾਰ ਵਾਲੇ ਆਖਣਾ ਚਲੋ ਉਹਨਾਂ ਨੂੰ ਵੀ ਗੁੱਸਾ ਸੀਗਾ ਚਲੋ ਉਹ ਉਹ ਤਾਂ ਗਲਤ ਆਪਾਂ ਵੀ ਕਹਿੰਦੇ ਆ ਕਿ ਨਾ ਤੁਸੀਂ ਨਹੀਂ ਸਮਝਦੇ ਸਾਰਾ ਗਲਤ ਹੋਇਆ ਕਿ ਇਸ ਤਰ੍ਹਾਂ ਕਿਸੇ ਪਰਿਵਾਰ ਨੂੰ ਪਿੰਡ ਤੋਂ ਕੱਢਣਾ ਜਾਂ ਲੋਕ ਲਗਾ ਦੇਣਾ ਨਹੀਂ ਸਰ ਜਦੋਂ ਪਿੰਡ ਨੇ ਇਕੱਠੇ ਹੋ ਕੇ ਮਤਾ ਪਾਇਆ ਇਹਨਾਂ ਨੂੰ ਵੀ ਪਤਾ ਸੀ ਵੀ ਪਿੰਡ ਦੇ ਵਿੱਚ ਪਾਇਆ ਹੋਇਆ ਤੇ ਇਹਨਾਂ ਨੂੰ ਵੀ ਇਹ ਗਲਤੀ ਨਹੀਂ ਕਰਨੀ ਚਾਹੀਦੀ ਸੀ ਚਲੋ ਬੱਚਿਆਂ ਨੇ ਕਰ ਲਈ ਉਹ ਵੱਖਰੀ ਗੱਲ ਆ ਪਰ ਮਾਪਿਓ ਤਾਂ ਨਾ ਕਰੇ ਨਾ ਉਹ ਕਹਿੰਦੇ ਸਾਡਾ ਕੀ ਕਸੂਰ ਆ ਵੀ ਬੱਚਿਆਂ ਨੇ ਅਗਰ ਗਲਤੀ ਕਰ ਲਈਓ ਪਰ ਉਹ ਚਲੇ ਗਏ ਸਾਡਾ ਤਾਂ ਕੋਈ ਕਸੂਰ ਨਹੀਂ ਕਰਾ ਨਹੀਂ ਅਸੀਂ ਤਾਂ ਕਹਿੰਦੇ ਨਹੀਂ ਚਲੋ ਨਹੀਂ ਕਸੂਰ ਪਰ ਇਹਦਾ ਫਰਜ ਤਾਂ ਬਣਦਾ ਸੀ ਨਾ ਵੀ ਸਰਪੰਚ ਨੂੰ ਦੱਸਣਾ ਵੀ ਇਹ ਫਿਰ ਜਨਾਨੀ ਜਿਹੜੀ ਉਹਦੇ ਨਾਲ ਆਉਦੇ ਲੜਕੇ ਦੇ ਚਲੀ ਗਈ ਆ ਪਰ ਇਹਦਾ ਫਰਜ ਬਣਦਾ ਸੀ ਵੀ ਇਹ ਤਾਂ ਨਾ ਜਾਂਦੀ ਇੱਥੇ ਰਹਿੰਦੀ ਉਹ ਮੁੰਡੇ ਦਾ ਪਿਓ ਤੇ ਉਹਦਾ ਇੱਕ ਛੋਟਾ ਭਰਾ ਉਹ ਇੱਥੇ ਹੀ ਰਹਿੰਦੇ ਰਹੇ ਆ ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਵੀ ਤੁਹਾਨੂੰ ਸਰਪੰਚ ਨੇ ਕੁਝ ਕਿਹਾ ਵਾ ਇਹ ਸੀ ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਜੇ ਜਦੋਂ ਉਹ ਉਸ ਦਿਨ ਨਾਲ ਕੁਟਮਰ ਹੋਈ ਹੈ ਕਿ ਮੌਕੇ ਤੇ ਲੋਕੋ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਗਿਆ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀ ਆ ਲੋਕਾਂ ਨੇ ਚਲੋ ਜਦੋਂ ਇਕੱਠ ਸੀਗੇ ਹੁਣ ਵੀਡੀਓ ਤਾਂ ਬਣਾਈ ਲੈਂਦੇ ਆ ਨਾ ਉੱਥੇ ਇੱਕ ਦੋ ਘਰੋਂ ਕਾਲਾ ਲਾਇਆ ਗਿਆ ਜੀ ਇਹ ਗਵਨ ਇਹ 21 ਤਰੀਕ ਦੀ ਗੱਲ ਆ ਜੀ ਤੇ ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਇਹਨਾਂ ਨੂੰ ਪਰਿਵਾਰ ਨੂੰ ਕਰੇ ਦਾਖਲ ਕਰ ਜੀ ਮੈਂ ਇਹਨਾਂ ਤੱਕ ਕੋਸ਼ਿਸ਼ ਕੀਤੀ ਸੀਗੀ ਮੈਂ ਇੱਕ ਸਾਡੇ ਪਿੰਡੋਂ ਇੱਕ ਜਨਾਨੀ ਨਰੇਗਾ ਪ੍ਰਧਾਨ ਵਜਦੀ ਉਹ ਉਹਨੂੰ ਮੈਂ ਭੇਜਿਆ ਸੀਗਾ ਚਲੋ ਇਹ ਦੂਸਰੀ ਪਾਰਟੀ ਦੇ ਬੰਦਿਆਂ ਨੇ ਚੱਕ ਕੇ ਉਹਨੂੰ ਦਾਖਲ ਕਰਾਤਾ ਤੇ ਮੈਂ ਨੂੰ ਭੇਜਿਆ ਸੀ ਵੀ ਤੂੰ ਉਹਨੂੰ ਕਹੇ ਭਾਈ ਆਪਣੇ ਨਾਲ ਬਹਿ ਕੇ ਗੱਲ ਨਵੇੜ ਅਸੀਂ ਕੀ ਲੈਣਾ ਤੂੰ ਇੱਥੇ ਪਿੰਡ ਦੇ ਇਕੱਠ ਕਰ ਲੈਨੇ ਤੂੰ ਪਿੰਡ ਦੇ ਵਿੱਚ ਆ ਕੇ ਪਿੰਡ ਦੇ ਇਕੱਠ ਦੇ ਵਿੱਚ ਕਹੇਦੇ ਮੇਥੋਂ ਗਲਤੀ ਹੋ ਗਈ ਚਲੋ ਵੀ ਮੈਂ ਆਪਦੇ ਮੁੰਡੇ ਨੂੰ ਤੇ ਜੋ ਕੁੜੀ ਲੈ ਕੇ ਉਹਨਾਂ ਨੂੰ ਮੈਂ ਨਹੀਂ ਵੜਨ ਦਿੰਦੀ ਮੈਨੂੰ ਰਹਿ ਲੈਣ ਦੋ ਸਾਨੂੰ ਕਿਹੜੇ ਕਰ ਰਹਿ ਲਵੇ ਕਿ ਤੁਮਾਰ ਕਿਉਂ ਕੀਤੀ ਇਹ ਤੁਮਾਰ ਜਿਹੜੀ ਵੀਡੀਓ ਆਈ ਹੈ ਇਹ ਕੁੱਟ ਮਾਰ ਤਾਂ ਫਿਰ ਲੜਕੀ ਵਾਲੇ ਪਰਿਵਾਰ ਨੇ ਕੀਤੀ ਹੈ ਨਹੀਂ ਤੁਸੀਂ ਕੁਝ ਨਹੀਂ ਕੀਤੀ ਛਡਾਂਦੇ ਦੇਖੋ ਜੀ ਹੁਣ ਇੰਨੇ ਇਕੱਠ ਦੇ ਵਿੱਚ ਕੱਲ ਇੱਕ ਬੰਦਾ ਕੋਸ਼ਿਸ਼ ਕੀ ਕਰੂਗਾ ਛਡਾਉਣ ਦੀ ਇਹ ਦੇਖੋ ਜੀ ਜਦੋਂ ਪਿੰਡ ਨੇ ਮਤਾ ਪਾਇਆ ਸੀ ਕਿ ਨਾ ਇਹਨਾਂ ਦਾ ਫਰਜ਼ ਬਣਦਾ ਸੀ ਵੀ ਅਸੀਂ ਗਲਤੀ ਨਾ ਕਰੀਏ ਪਰ ਜੇ ਇਹਨੇ ਆਉਣਾ ਹੀ ਸੀ ਪਿੰਡ ਕਮ ਸੇ ਘੱ ਮੈਨੂੰ 10 ਦਿਨ ਦੀ ਮੇਰੀ ਵਾਈਫ ਨੂੰ ਦੱਸ ਦਿੰਦੀ ਜਾ ਕੇ ਵੀ ਅਸੀਂ ਪਿੰਡ ਆ ਕੇ ਰਹਿਣਾ ਅਸੀਂ ਇਹਨੂੰ ਕਹਿ ਦਿੰਦੇ ਭਾਈ ਤੂੰ ਹੌਲੀ ਹੌਲੀ ਆਪਾਂ ਦੋ ਚਾਰ ਬੰਦੇ ਇਕੱਠੇ ਕਰ ਲੈਨੇ ਆ ਤੇ ਆ ਕੇ ਤੂੰ ਰਹਿ ਲਾ ਇਹ ਤਾਂ ਬਿਨਾਂ ਦੱਸਿਓ ਹੀ ਫਿਰ ਆ ਗਈ ਪਿੰਡ ਕਰਿਆ ਗਿਆ ਉਹ ਥੋੜਾ ਜਿਹਾ ਲੜਕੀ ਪਰਿਵਾਰ ਨੂੰ ਵੀ ਗੁੱਸਾ ਸੀ ਇੱਕੋ ਪਿੰਡ ਦੇ ਆ ਗੁੜੀ ਮੁੰਡਾ ਇੱਕੋ ਪਿੰਡ ਦੇ ਆ ਜੀ ਹਾਂਜੀ ਤੇ ਲੱਗਦਾ ਕਿ ਇਸ ਤਰ੍ਹਾਂ ਦੇ ਮਤੇ ਪਾਣੇ ਜਾਇਜ ਆ ਦੇਖੋ ਜੀ ਹੈ ਤਾਂ ਜਾਇਜ ਆ ਕਿਉਂਕਿ ਸਾਡੇ ਪਿੰਡਾਂ ਦੇ ਵਿੱਚੋਂ ਭਾਈਚਾਰਾ ਹੀ ਖਤਮ ਹੋ ਜਾਣਾ ਜਿਹਨੂੰ ਆਪਾਂ ਚਾਚਾ ਤਾਇਆ ਕਹਿੰਦੇ ਉਹ ਖਤਮ ਹੋ ਜਾਣਗੇ ਮਾਮੇ ਹੀ ਬਣ ਜਾਣਗੇ ਸਾਰੇ ਪਿੰਡਾਂ ਦੇ ਵਿੱਚ ਭਾਈਚਾਰਾ ਨਹੀਂ ਰਹਿਣਾ ਜੇ ਇਹ ਕੰਮ ਹੁੰਦੇ ਰਹੇ ਤਾਂ ਇਹ ਐਸਐਚਓ ਸਾਹਿਬ ਇੱਕ ਕਲਕਲਾ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਤੇ ਉਥੇ ਇੱਕ ਲੇਡਿਸ ਨਾਲ ਕੁੱਟਮਾਰ ਕੀਤੀ ਗਈ ਹੈ ਬਾਲਾਂ ਤੋਂ ਕਿਸੇ ਟਾ ਗਿਆ ਉਹਨੂੰ ਕੀ ਸਰਸਾਰਾ ਮਾਮਲੇ ਤੇ ਪੁਲਿਸ ਵੱਲੋਂ ਕੀ ਕਾਰਵਾਈ ਹੈ ਮਿਤੀ 21/07/25 ਨੂੰ ਉਥੇ ਲੇਡਿਸ ਨਾਲ ਆਪਸ ਵਿੱਚ ਤੂ ਤੂ ਮੈਂ ਮਸ਼ੀਨਾਂ ਦਾ ਬੇਟਾ ਮੀਲਾਨਾਥ ਜੋ ਪਿੰਡ ਦੀ ਕੁੜੀ ਦਸਨਦੀਪ ਕੌਰ ਨਾਲ ਉਹਨੇ ਲਵ ਮੈਚ ਵਗੈਰਾ ਕਰਾਈ ਸੀ ਜਿਸ ਤੋਂ ਡਰਦੀ ਮਾਰੀ ਉਹਦੀ ਮਦਰ ਮਤਲਬ ਪਿੰਡ ਤੋਂ ਚਲੀ ਗਈ ਸੀਗੀ ਤੇ ਆਪਣਾ ਸਮਾਨ ਵਗੈਰਾ ਚੱਕਣਾ ਸੀ ਰਾਤ ਨੂੰ 9-10 ਵਜੇ ਉੱਥੇ ਜਿਹਨੂੰ ਉਹ ਜਿਹੜੀ ਕੁੜੀ ਜਿੰਨਾ ਦੀ ਸੀਗੀ ਉਹਨਾਂ ਨੂੰ ਪਿੰਡ ਵਾਲੇ ਜਾਂ ਸਾਰੇ ਪਿੰਡ ਦੇ ਲੋਕ ਉਹਨਾਂ ਨਾਲ ਖਫਾ ਸੀਗੇ ਵੀ ਇਹ ਇਹਨਾਂ ਨੇ ਸਾਡੀ ਕੁੜੀ ਨਾਲ ਵੀ ਇਦਾਂ ਕੀਤਾ ਹੋਇਆ ਉੱਥੇ ਉਹਨਾਂ ਚ ਆਪਸ ਵਿੱਚ ਬੋਲਚਾਲ ਹੋ ਗਿਆ ਸੀਗਾ ਜਿਸ ਕਰਕੇ ਉਹਨਾਂ ਦਾ ਆਪਸ ਵਿੱਚ ਮਤਲਬ ਕਿ ਕੁੱਟਮਾਰ ਹੋ ਗਈ ਪਰ ਜਿਵੇਂ ਵੀਡੀਓ ਵਾਇਰਲ ਹੋਈ ਹੈ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਸਾਡੇ ਵੱਲੋਂ ਜੀ ਜੋ ਉਹਨਾਂ ਨੇ ਬਿਆਨ ਲਿਖਾਇਆ ਸੀਗਾ 23 ਤਰੀਕ ਦਾ 23 ਤਰੀਕ ਉਹਨਾਂ ਨੇ ਆਪਣੇ ਬਿਆਨ ਲਿਖਾਇਆ ਸੀ ਵੀ ਸਾਡੇ ਰਾਜਨਾਮੇ ਦੀ ਆਸ ਵਿੱਚ ਗੱਲਬਾਤ ਚੱਲ ਰਹੀ ਹੈ ਮੇਰੇ ਰਾਜੀ ਨਾ ਨਾ ਚਲੇ ਤੇ ਇਹ ਕਾਰਵਾਈ ਜ ਕੋਈ ਅਗਲੀ ਕਾਰਵਾਈ ਕਰਾਵਾਂਗੇ ਫਿਰ 26 7 25 ਨੂੰ ਜੀ ਉਹਨਾਂ ਦੀ ਡੀਡੀਰ ਐਂਟਰੀ ਪਈ ਹੋਈ ਸਾਡੇ ਕੋਲ ਉਹਦੇ ਮੁਤਾਬਕ ਜਿਹੜੀਆਂ ਜੋ ਸਟਾਂ ਨੇ ਉਹਦੇ ਮੁਤਾਬਕ ਡੀਡੀਐਨਡੀ ਪਾ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ ਹੁਣ ਜ ਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਜਨਾਨੀਆਂ ਕੁੱਟਮਾਰ ਕਰਦੀ ਪਈਆਂ ਜਾਂ ਜਿਹੜੇ ਜਿਹੜੀ ਲੇਡੀ ਸਰਪੰਚਾ ਉਹਦਾ ਘਰ ਵਾਲਾ ਵੀ ਵਿੱਚ ਨਜ਼ਰ ਆ ਰਿਹਾ ਤੇ ਉਹ ਆਪਦੇ ਬਿਆਨ ਵੀ ਦੇ ਰਿਹਾ ਔਰ ਘਰ ਦਾ ਤਾਲਾ ਲਾ ਤੇ ਉਹਨਾਂ ਦੇ ਤਾਲਾ ਲਾਤਾ ਹੈ ਤੇ ਕੀ ਇਹਨਾਂ ਕੋਲ ਲੋਕਾਂ ਕੋਲ ਰਾਈਟ ਹੈਗਾ ਇਹ ਕੰਮ ਕਰਨ ਦਾ ਜਦੋਂ ਮੁੰਡਾ ਤੇ ਕੁੜੀ ਬਾਲਕ ਹੈਗੇ ਨਹੀਂ ਨਹੀਂ ਰਾਈਟ ਤਾਂ ਹੈ ਨਹੀਂਗਾ ਜੀ ਪਰ ਇਹਨਾਂ ਨੇ ਆਪਣਾ ਜਿਹੜੇ ਜੋ ਵੀ ਇਹਦੇ ਸਬੰਧੀਆਂ ਜਿਹੜੇ ਡੀਰੀ ਐਂਟਰੀ ਪਾਈ ਹੋਈ ਅਸੀਂ ਉਦੇ ਮੁਤਾਬਕ ਕੱਲ ਇਹ ਮੇਰਾ ਪੰਚਾਇਤ ਦੇ ਤੌਰ ਤੇ ਆਪਸੇ ਰਾਜੀਨਾਮਾ ਕਰਕੇ ਸਾਨੂੰ ਦੇ ਗਏ ਸੀ ਵੀ ਸਾਨੂੰ ਰਾਜੀਨਾਮਾ ਸਾਡਾ ਹੋ ਗਿਆ ਆਪਸੇ ਪਰ ਹੁਣ ਮੈਨੂੰ ਪਤਾ ਲੱਗਿਆ ਵੀ ਰਾਜੀਨਾਮੇ ਨਾਲ ਸਹਿਮਤ ਨਹੀਂ ਗਏ ਅਤੇ ਜੋ ਫਿਰ ਅਗਲੀ ਬੰਦੀ ਕਾਰਵਾਈ ਇਹਨਾਂ ਦੇ ਬਿਆਨ ਦੁਆਰਾ ਬਿਆਨ ਲਈ ਜਾਣਗੇ ਜੋ ਇਹਨਾਂ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਬੰਦੀ ਅਮਲ ਚ ਲਿਆਂਦੀ ਜਾਊਗੀ ਹੁਣ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਉਹਆਂ ਜਨਾਨੀਆਂ ਦੇ ਕੁੜਤੇ ਦੀਆਂ ਹੋਈਆਂ ਉਹ ਜਿਹੜੇ ਲੇਡੀ ਸਰਪੰਚਾਂ ਉਹ ਪਿੰਡ ਦੀ ਉਹਦੇ ਘਰ ਵਾਲੀ ਦੀਆਂ ਹੋਈਆਂ ਤੇ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਠਹਿਰਾਉਂਗੇ ਕਿਹਨੂੰ ਕੋਲਾਜਿਤ ਕਰੋਗੇ ਜੋ ਵੀ ਬਿਆਨ ਵਿੱਚ ਜੀ ਜੋ ਸਹੀ ਤੱਥ ਹੋਣਗੇ ਉਹਦੇ ਮੁਤਾਬਕ ਜੋ ਲੇਡੀਜ਼ ਵਗੈਰੋਂ ਆਪ ਦਾ ਬਿਆਨ ਲਿਖਾਈ ਜਾਣਗੇ ਦੁਬਾਰਾ ਫਿਰ ਵੀ ਜੋ ਨੂੰ ਲੱਗਦਾ ਜੋ ਦੋਸ਼ੀ ਹੋਣਗੇ ਉਹਦੇ ਮੁਤਾਬਕ ਉਹਨਾਂ ਦੇ ਬੰਦੀ ਕਾਰਵਾਈ ਅਮਲ ਚ ਲੈ ਜਾਂਦੀ ਜਾਊਗੀ ਨਿੱਕੀ ਆਪਾਂ ਲੇਡੀਜ਼ ਬਿਆਨਾਂ ਦੀ ਵੇਟ ਕਰਾਂਗੇ ਕਿ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਕੁੱਟਮਾਰ ਦੀਆਂ ਜਾਂ ਜਿਹੜੇ ਸਰਪੰਚ ਦੇ ਘਰ ਵਾਲੇ ਦੀਆਂ ਤੇ ਉਹਦੇ ਬਿਹਾਫ ਤੇ ਆਪਾਂ ਕੋਈ ਆਪ ਵੀ ਕੋਈ ਸੂ ਮੋਡ ਲੈ ਕੇ ਕਾਰਵਾਈ ਕਰਾਂਗੇ ਆਪਾਂ ਨਹੀਂ ਕਾਰਵਾਈ ਡੈਫੀਨੇਟਲੀ ਜੋ ਬੰਦੀ ਕਾਰਵਾਈ ਅਮਲ ਚ ਲੈ ਜਾਂਦੀ ਜਾਊਗੀ